ਤਿੰਨ ਚਾਰ ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ, ਪਾਰ ਦੇ ਪਾਰ ਖੜੋਤੇ ਹਾਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਜੀ ਰੈਂਪ ਦੋਨਾਂ ਸਾਈਡਾਂ ਤੇ ਰੁੜ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ, ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ।
GURDASPUR ਦੇ ਵਿਧਾਨ ਸਭਾ ਹਲਕਾ ਦੀਨਾਨਗਰ 'ਚ ਮਕੌੜਾ ਪੱਤਣ ਦੇ ਪਾਰ ਤੇ ਸੱਤ ਪਿੰਡਾਂ ਦਾ ਸੰਪਰਕ ਬਰਸਾਤ ਦੇ ਦਿਨਾਂ 'ਚ ਤਾਂ ਭਾਰਤ ਨਾਲੋਂ ਟੁੱਟ ਹੀ ਜਾਂਦਾ, ਪਰ ਇਸ ਵਾਰ ਸਾਉਣ ਮਹੀਨੇ ਤੋਂ ਪਹਿਲਾਂ ਹੀ ਅਚਾਨਕ ਪਾਣੀ ਦਾ ਪੱਧਰ ਵਧਣ ਕਾਰਨ ਰਾਵੀ ਦਰਿਆ ਦੇ ਪਰਲੇ ਪਾਸੇ ਤੇ ਸੱਤ ਪਿੰਡਾਂ ਦਾ ਬਿਲਕੁਲ ਲਿੰਕ ਟੁੱਟ ਗਿਆ, ਕਿਉਂਕਿ ਸਵੇਰੇ ਤੜਕਸਾਰ ਪਾਣੀ ਦਾ ਪੱਧਰ ਤੇਜ਼ੀ ਨਾਲ ਵਧਿਆ ਤੇ ਪੁਲ ਦੇ ਅਗਲੇ ਪਾਸਿਓਂ ਕੁਝ ਹਿੱਸਾ ਪਾਣੀ ਦੀ ਲਪੇਟ 'ਚ ਆਉਣ ਕਾਰਨ ਰੁੜ ਗਿਆ। ਪਾਣੀ ਤੇਜ਼ ਹੋਣ ਕਰਕੇ ਕਿਸ਼ਤੀ ਵੀ ਬਿਲਕੁਲ ਬੰਦ ਹੈ, ਜਿਸ ਕਾਰਨ ਪਰਲੇ ਪਾਸੇ ਵਜੋਂ ਕੁਝ ਲੋਕ ਨਛੱਤਰ ਸਿੰਘ, ਪਿਆਰਾ ਸਿੰਘ ਅਤੇ ਦਲੀਪ ਕੌਰ ਨੇ ਦੱਸਿਆ ਕਿ ਪੁਲ ਨੂੰ ਪਾਰ ਕਰਨ ਲਈ ਆਪਣੀ ਜਾਨ ਨੂੰ ਜੋਖਮ 'ਚ ਪਾ ਰਹੇ ਨੇ। ਸਕੂਟਰ, ਮੋਟਰਸਾਈਕਲ, ਸਾਈਕਲ ਸਮੇਤ ਲੋਹੇ ਦੇ ਗਾਡਰ ਤੋਂ ਲੰਘ ਕੇ ਉਹ ਪੁਲ ਨੂੰ ਪਾਰ ਕਰ ਰਹੇ ਨੇ, ਜਦਕਿ ਕੁਝ ਲੋਕ ਆਪਣੇ ਘਰਾਂ ਨੂੰ ਜਾਣ ਲਈ ਇਸ ਪਾਰ ਹੀ ਫਸੇ ਹੋਏ ਨੇ। ਉੱਥੇ ਹੀ ਪਰਲੇ ਪਾਸੇ ਤੇ ਇੱਕ ਪਿੰਡ ਦੇ ਇੱਕ ਪਰਿਵਾਰ 'ਚ ਵਿਆਹ ਸਮਾਗਮ ਸੀ, ਜਿਸ ਵਿੱਚ ਸਾਰੇ ਦੇ ਸਾਰੇ ਮਹਿਮਾਨ ਵੀ ਹਿੱਸਾ ਨਹੀਂ ਲੈ ਸਕੇ।
ਭਾਜੀ, ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਤੇ ਰਾਤ ਰਹੀ ਪੇਕੇ, ਤੇ ਮੈਂ ਹੁਣ ਜਾਣਾ ਸੀ ਪਾਰ ਨੂੰ, ਤੇ ਉਹ ਦਰਿਆਏ ਪਾਣੀ ਬੜਾ ਆ ਗਿਆ, ਬੜੀ ਮੁਸ਼ਕਲ ਹੋ ਗਈ, ਨਹੀਂ ਬੇੜੀ ਨਹੀਂ ਪੈਂਦੀ ਪਈ, ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ, ਤੇ ਢੋਲ ਵੀ ਰੁੜਨ ਦਾ ਖਤਰਾ ਆ। ਖਰੇ ਪਤਾ ਨਹੀਂ ਹੁਣ ਦੋ ਦਿਨ ਦਰਿਆਏ ਪਾਣੀ ਆਉਣਾ ਆ ਤੇ ਬੜੀ ਮੁਸ਼ਕਲ ਆ ਭਾਜੀ। ਤੇ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ, ਪੁਲ ਵੱਜੇ, ਪੱਕੀ ਪੱਕਾ ਦਰਿਆ ਵੱਜੇ ਚਾਰ ਚੁਫੇਰਿਓਂ, ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ, ਆਰਾਮ ਨਾਲ ਅਸੀਂ ਆਪਣੇ ਘਰ ਜਾਈਏ। ਹੁਣ ਸਾਨੂੰ ਇੱਥੇ ਸਵੇਰ ਦੇ ਆਣ ਕੇ ਬੈਠੇ ਦੇ ਹਾਂ।
ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਚੇਬੇ ਜਾਣਾ ਭਾਜੀ, ਚੇਬੇ, ਚੇਬੇ ਸਾਡਾ ਘਰ ਆ। ਗੁਰ ਗੁਰਦੁਆਰੇ।
ਕਿੱਥੇ ਗਏ ਸੀ ਆਸ ਪਾਸੇ ਦੋ?
ਇੱਧਰ ਮੈਂ ਉਹ ਕਾਹਨੂੰ ਆਉਣ ਵਾਲੇ ਮੇਰੇ ਪੇਕੇ ਨੇ ਪੁਰਾਣੇ ਛਾਲਿਆਂ ਵਾਲੇ। ਕੱਲ੍ਹ ਦੀ ਮੈਂ ਗਈ ਦੀ ਸੀ ਤੇ ਰਾਤ ਮੈਂ ਆਪਣੇ ਪੇਕੇ ਰਹੀ, ਤੇ ਹੁਣ ਮੈਂ ਚੱਲ ਸਵੇਰੇ ਚਾਹ ਚੂਹ ਪੀਤੀ, ਰੋਟੀ ਖਾਧੀ, ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ, ਤੇ ਇੱਥੋਂ ਤੇ ਲੰਘਿਆ ਨਹੀਂ ਜਾਣ ਡਿਆ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ ਸਾਡਾ ਪੱਕਾ ਪੁਲ ਬੰਨੋ, ਪੱਕਾ ਪੁਲ ਬੰਨੋ, ਪੱਕਾ ਦਰਿਆ, ਪੱਕਾ ਚਾਰ ਚੁਫੇਰੇ ਸਾਈਡਾਂ ਤੋਂ ਪੱਕਾ ਦਰਿਆ ਸਾਡਾ ਬੰਦ ਹੋ, ਜਿਹੜਾ ਪੁਲ ਵੱਜ ਜੇ ਤੇ ਚਲੋ ਅਸੀਂ ਦਿਨ ਰਾਤ ਜਾ ਸਕੀਏ, ਆ ਸਕੀਏ, ਸਾਨੂੰ ਕੋਈ ਪ੍ਰੋਬਲਮ ਨਾ ਹੋਏ।
ਸਕਦੇ।
ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ, ਕਿੰਨੇ ਵਜੇ ਦਾ ਵਧਿਆ ਪਾਣੀ ਦਾ ਪੱਧਰ?
ਇਹ ਪਾਣੀ ਦੇ ਸਵੇਰੇ ਤਿੰਨ ਚਾਰ ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ, ਪਾਰ ਦੇ ਪਾਰ ਖੜੋਤੇ ਹਾਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ?
ਮੈਂ ਤੂਰ ਚੇਬੇ ਜਾਣਾ ਸੀ। ਤੋ
ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਕੋਲੋਂ ਮੰਗ ਇਹੋ ਹੀ ਕਰਨੀ ਆ ਵੀ ਸਾਡੇ ਗਲੋਂ ਆ ਕੋਹੜ ਲਾਹ ਦਿਓ, ਸਰਕਾਰ ਨੇ ਲਾਹੁਣਾ, ਅਸੀਂ ਤੇ ਲਾਹ ਨਹੀਂ ਸਕਦੇ, ਸਾਡੇ ਕੋਲੋਂ ਤਾਂ ਮੰਜਾ ਨਹੀਂ ਬਣਦਾ, ਅਸੀਂ ਇਹ ਪੁਲ ਬਣਾ ਸਕਦੇ ਹਾਂ। ਜੋ ਕਰਨਾ ਤੁਹਾਂ ਕਰਨਾ। ਤੇ ਇਹ ਆ ਵੀ ਮਾੜਾ ਮੋਟਾ ਇਹ ਗਰੀਬ ਬੰਤਾ ਜਿਹੜੀ ਹੈ ਨਾ, ਪੰਜ ਛੇ ਹਜ਼ਾਰ ਦੁਨੀਆ ਐ ਫਾਹ ਲੱਗੀ ਹੈ, ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ। ਜੇ ਕੋ ਹਾਦਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂਗੇ ਹੈਂ? ਜੇ ਕੋਈ ਹਾਦਸਾ ਵਾਪਰ ਜਾਏ ਤੇ ਅਸੀਂ ਕੁਝ ਨਹੀਂ ਕਰ ਸਕਦੇ, ਨਾ ਕਰ ਸਕਨੇ ਹਾਂ। ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ, ਹੁਣ ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ।
ਸੱਤਰ ਸਿੰਘ ਨਾਂ ਜੀ ਮੇਰਾ।
ਪਾਣੀ ਦਾ ਪੱਧਰ ਕਿੰਨਾ ਕੁ ਵਧਿਆ?
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ, ਕਮ ਸੇ ਕਮ ਇਹ ਪੰਜਾਹ ਹਜ਼ਾਰ ਤੋਂ ਉੱਪਰ ਟੱਪ ਗਿਆ ਜੀ ਕਿਊਸਿਕ ਪਾਣੀ। ਹਾਂਜੀ,
ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ, ਉਹਨੂੰ ਵੀ ਨੁਕਸਾਨ ਪਹੁੰਚਿਆ?
ਪੁਲ ਨੂੰ ਨੁਕਸਾਨ ਹੈ ਜੀ, ਰੈਂਪ ਦੋਨਾਂ ਸਾਈਡਾਂ ਤੇ ਰੁੜ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ, ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ।
ਜਿਹੜੇ ਆਉਣ ਜਾਣ ਵਾਲੇ ਲੋਕ ਸੀ, ਉਹ ਪਰੇਸ਼ਾਨ ਹੋ ਰਹੇ?
ਬਹੁਤ ਪਰੇਸ਼ਾਨ ਹੋ ਰਿਹਾ ਜੀ। ਇੱਕ ਵਿਆਹ ਸੀ ਪਾਰ, ਕੁੜੀ ਦਾ ਲੜਕੀ ਦਾ ਵਿਆਹ ਸੀ, ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ, ਉਸ ਬੰਦੇ ਫਸ ਕੇ ਪਾਰ ਵੀ ਅਜੇ ਜੀ ਵਿਆਹ ਲਈ, ਤੇ ਕਾਫੀ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਅੱਛਾ, ਉਹਨਾਂ ਵਿਆਹ ਵਿਆਹ ਇੱਧਰ ਕਰਨ ਆਉਣਾ ਸੀ?
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਉਹਨਾਂ ਦੇ ਮੁੰਡੇ ਦਾ ਵੀ ਵਿਆਹ ਆ।
ਕਿਸ਼ਤੀ ਪੈ ਰਹੀ ਹੈ ਸਵੇਰ ਤੋਂ ਕੋਈ?
ਅ, ਨਹੀਂ, ਕਿਸ਼ਤੀ ਨਹੀਂ ਪਈ ਜੀ, ਪਿੱਛੋਂ ਦੀ ਉਹਨਾਂ ਨੂੰ ਕੱਢਿਆ ਅਲੱਗ ਅਲੱਗ ਪਾਣੀ 'ਚ ਜੀ। ਕਿਸ਼ਤੀ ਅ, ਆਪਣਾ ਥੋੜ੍ਹਾ ਪਾਣੀ ਕੰਟਰੋਲ ਹੋਏਗਾ ਫਿਰ ਚਲਾਵਾਂਗੇ ਜੀ, ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ। ਹਾਂਜੀ।
ਠੀਕ ਹੈ ਜੀ। ਹਾਂਜੀ।